ਰੈਫਰੀ ਸਾਹਿਬ, ਹਾਂ, ਘੁੰਮ ਫਿਰ ਕੇ, ਕੈਮਰੇ ਵਾਲਾ ਭਰਾ ਮੇਰਾ ਥੋੜ੍ਹਾ ਘੁੰਮ ਫਿਰ ਕੇ। ਗੁਰਜੀਤ, ਕਰੀਏ ਆਪਾਂ ਕੁਸ਼ਤੀ ਸ਼ੁਰੂ? ਆਸਿਫ਼ ਖਾਨ ਜੀ, ਕਰੀਏ ਕੁਸ਼ਤੀ ਸ਼ੁਰੂ? ਬਾਈ ਹੁਣ ਪਹਿਲਵਾਨਾਂ ਨੂੰ ਅੰਦਰ ਕਿਉਂ ਆਉਣ ਦਿੰਦੇ ਆ ਤੁਸੀਂ? ਹੁਣ ਤਾਂ ਕੁਸ਼ਤੀ ਝੰਡੀ ਦੀ ਚੱਲਦੀ ਆ ਬਾਈ। ਪੁੱਤ, ਤੁਸੀਂ ਐਦੀ ਆ ਜਾਓ, ਮਾਣੇ ਮਾਜਰਾ ਐਦੀ ਆ ਜਾਓ, ਜੋੜ ਆ ਜਾਓ, ਸ਼ਾਬਾਸ਼। ਸੋਹਣ ਸਿੰਘ ਜੀ, ਭੇਜ ਦਿਓ ਉਹਨਾਂ ਨੂੰ ਐਦੀ ਜੋੜ ਦੇਣਾ ਜੀ, ਦੋ ਪਰਚੀਆਂ ਮੇਰੇ ਕੋਲ, ਕ੍ਰਿਸ਼ ਮਾਣੇ ਮਾਜਰਾ, ਸੂਰਜ ਚਮਕੌਰ ਸਾਹਿਬ, ਸੋਨੂ ਚਮਕੌਰ ਤੇ ਹੈਪੀ ਮਾਣੇ ਮਾਜਰਾ। ਕੁਸ਼ਤੀ ਕੱਲੀ ਚੱਲਣੀ ਹੈ ਜੀ ਵੱਡੀ। ਸੋਹਣ ਅੰਕਲ ਜੀ, ਹਟਾ ਦਿਓ ਬੱਚਿਆਂ ਨੂੰ, ਭੇਜ ਦਿਓ ਇੱਧਰ। ਕਿਸੇ ਨੇ ਵੀ ਕਿਸੇ ਕੋਲ ਨਹੀਂ ਜਾਣਾ, ਸਾਰਿਆਂ ਨੇ ਪੈਸੇ ਹੱਥ ਦੇ ਹਿਸਾਬ ਕਿਤਾਬ ਕਰਕੇ ਜਾਣਾ ਹੈ। ਜਿਹੜੇ ਘੁਲ ਗਿਆ ਸਭ ਦਾ ਨਾਲ ਦੀ ਨਾਲ ਕਰਤਾ ਹੈ। ਪਹਿਲਵਾਨ ਜੀ, ਇੱਥੇ ਸਾਈਡ ਹੋ ਜਾਓ, ਸ਼ਾਬਾਸ਼। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਉਮੇਦ ਗਿੱਲ ਜੀ, ਜਿੱਥੇ ਕਿ ਮਾਂ ਨੈਣਾ ਦੇਵੀ ਜਾਗਰਣ ਕਮੇਟੀ ਘਨੌਲਾ ਦੇ ਵੱਲੋਂ ਤੀਜਾ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ ਹੈ, ਜਿੱਥੇ ਰਾਜਾ ਪਠਾਨਕੋਟ, ਬੰਟੀ ਸ਼ਹਿਜ਼ਾਦਾ ਤੇ ਮਹੰਤ ਭਰਤ ਖਰੜ ਵਾਲੇ। ਇਹ 18 ਅਕਤੂਬਰ ਦਾ ਵੱਡਾ ਪ੍ਰੋਗਰਾਮ ਹੈ, ਵੱਡਾ ਵਿਸ਼ਾਲ ਜਾਗਰਣ ਬਾਬਾ ਉਮੇਦ ਗਿੱਲ ਜੀ ਦੀ ਰਹਿਮੋ ਕਰਮ ਦੇ ਉੱਤੇ ਜਿਹੜਾ ਵੱਡਾ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ ਬਾਬਾ ਉਮੇਦ ਗਿੱਲ ਜੀ ਦੇ ਆਸ਼ੀਰਵਾਦ ਦੇ ਨਾਲ ਪਿੰਡ ਘਨੌਲੇ ਦੇ ਵਿੱਚ 18 ਅਕਤੂਬਰ। ਬਹੁਤ ਹੀ ਸ਼ਾਨਦਾਰ ਚੱਲਦਾ ਮੁਕਾਬਲਾ। ਕਿ ਮੁੱਲ ਪੈਣ ਸਰੀਰਾਂ ਦੇ ਜਿਹਨੀਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜ਼ਬਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਰਾਜੇ ਖੇਲੇ ਹੱਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਕਿ ਰਸ ਅੰਮੀ ਦੀ ਚੂਰੀ ਦਾ ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਏ, ਮਾਲਸ਼ ਛੋਟੇ ਤੋਂ ਕਰਵਾਉਂਦਾ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜ਼ੋਰ ਵਿਖਾਉਂਦਾ, ਕਿ ਮੁੰਡਾ ਵੱਖਰੇ ਜ਼ੋਰ ਵਿਖਾਉਂਦਾ। ਆ ਕੌਣ? ਗੁਰਜੀਤ ਪਹਿਲਵਾਨ ਮਕਰੋੜ, ਨਾਲ ਕਹਿੰਦੇ ਆਸਿਫ ਖਾਨ, ਭਾਰਤ ਕੇਸਰੀ ਮੱਲ ਦਿੱਲੀ। ਬੜੀ ਪਿਆਰੀ ਜਿਹੜੀ ਕੁਸ਼ਤੀ ਚੱਲਦੀ ਹੈ ਕਿ ਜ਼ੋਰ ਤੇ ਜਵਾਨੀ, ਉਮਰ ਦੀ ਖੇਡ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ। ਕਿ ਜਦੋਂ ਕੱਟਦਾ ਲੋਹਾ ਲੋਹੇ ਨੂੰ, ਫਿਰ ਭਾਂਬੜ ਮਚੇ ਚਿੰਗਾਰਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਹੋਕੇ ਲਲਕਾਰਿਆਂ ਦਾ, ਕਿ ਮੁੱਲ ਪੈਂਦਾ ਨਹੀਂ ਹੋਕੇ ਲਲਕਾਰਿਆਂ ਦਾ। ਬੜੀ ਪਿਆਰੀ ਕੁਸ਼ਤੀ ਚੱਲਦੀ ਹੈ। ਉਧਰ ਸਾਡੇ ਪ੍ਰੇਮ ਠਾਕੁਰ ਜੀ, ਸਾਹਿਲ ਠਾਕੁਰ ਜੀ ਮਾਣ ਕਰਦੇ ਆ ਮਾਂ ਬੋਲੀ ਪੰਜਾਬੀ ਲਈ, ਵੱਡੇ ਮਾਣ ਪੁੱਜਦੇ ਹੋਏ ਆ। ਉਧਰ ਸਾਡੇ ਕੈਸ਼ੀਅਰ ਸੱਭਿਆਚਾਰਕ ਸਰਬ ਸਾਂਝਾ ਮੇਲਾ ਆਹਲੋਵਾਲ, ਕੈਸ਼ੀਅਰ ਸਾਹਿਬ, ਉਹਨਾਂ ਵੱਲੋਂ ਵੱਡੇ ਮਾਣ ਪੁੱਜੇ ਆ ਮਾਂ ਬੋਲੀ ਪੰਜਾਬੀ ਲਈ। ਉੱਥੇ ਧੰਨਵਾਦ ਸਾਡੇ ਦੀਦਾਰ ਸਿੰਘ ਜੀ ਚੱਕੀ ਵਾਲੇ, ਵੱਡਾ ਮਾਣ ਕਰਦੇ ਆ ਮਾਂ ਬੋਲੀ ਪੰਜਾਬੀ ਦਾ। ਔਰ ਚੱਲਦੀ ਕੁਸ਼ਤੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਪੰਚ ਸੁਖਵਿੰਦਰ ਸਿੰਘ ਜੀ, ਵਾਹ ਜੀ ਵਾਹ, ਉਹਨਾਂ ਵੱਲੋਂ ਵੀ ਵੱਡੇ ਮਾਣ ਪੁੱਜੇ ਆ ਸੁਰਿੰਦਰ ਸਿੰਘ ਜੀ ਛਿੰਦਾ ਪੰਚ ਸਾਹਿਬ ਹੋਰਾਂ ਵੱਲੋਂ।
ਔਰ 38ਵਾਂ ਵਿਸ਼ਾਲ ਮਾਂ ਭਗਵਤੀ ਜਾਗਰਣ 26/10/2024, ਗਿਲਕੋ ਵੈਲੀ ਨਜ਼ਦੀਕ ਬਾਈਪਾਸ ਰੋਪੜ ਵਿਖੇ ਕਰਵਾਇਆ ਜਾ ਰਿਹਾ। ਹਾਂਜੀ।
ਕਿ ਜਿਹੜੀ ਦੂਜੇ ਨੰਬਰ ਦੀ ਕੁਸ਼ਤੀ ਸੀ, ਉਹਨਾਂ ਦੇ ਪਹਿਲਵਾਨ ਸਟੇਜ ਦੇ ਉੱਤੇ ਆ ਜਾਣ, ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਸੋ ਫਿਰ ਦੁਬਾਰਾ ਬੇਨਤੀ ਹੈ ਕਿ ਜਿਹੜੇ 2 ਨੰਬਰ ਦੀ ਕੁਸ਼ਤੀ ਦੇ ਉੱਤੇ ਘੋਲੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਉੱਤੇ ਆ ਜਾਣ ਤੇ ਆਪਣਾ ਇਨਾਮ ਜਿਹੜਾ ਹੈਗਾ ਉਹ ਲੈ ਲੈਣ।
ਵਾਹ ਜੀ ਵਾਹ। ਬੇਨਤੀ ਹੈ ਸਾਡੇ ਜਿਹੜੀ ਗਬਲੀ ਝੰਡੀ ਦੇ ਪਹਿਲਵਾਨ ਰਜਾਕ ਪਹਿਲਵਾਨ ਲੱਲੀਆਂ ਤੇ ਪਰਮਿੰਦਰ ਪੱਟੀ ਆਪਣਾ ਸਨਮਾਨ ਪ੍ਰਾਪਤ ਕਰੀਏ ਸਟੇਜ ਤੇ ਆ ਕੇ। ਬੇਨਤੀ ਹੈ ਜੀ ਸਟਾਰ ਲਾਈਵ ਟੀਮ ਨੂੰ ਕਿ ਸਟਿਲ ਕੈਮਰਾ ਆਪਾਂ ਇੱਕ ਸਟੇਜ ਵੱਲ ਕਰ ਦਈਏ, ਉੱਥੇ ਸਨਮਾਨ ਦਿੱਤਾ ਜਾ ਰਿਹਾ ਹੈ। ਆਓ ਚੱਲਦੀ ਕੁਸ਼ਤੀ। ਕਹਿੰਦਾ ਜਦ ਗੱਭਰੂ ਦੇ ਪੱਟ ਭਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕੀ ਵੀ ਗੱਲਾਂ ਕਰਦੇ ਨੇ, ਕੁਸ਼ਤੀ ਤੇ ਨੋਟ ਵੀ ਵਰ੍ਹਦੇ ਨੇ ਕਿ ਪੰਜੇ ਦੇ ਵਿੱਚ 500, ਮਾਨ ਨੀ ਧੇਲੀ ਖੋਟੀ ਦਾ। ਆਓ ਸੁੱਕੀਆਂ ਵੱਜਣ ਤਾੜੀਆਂ, ਜਦ ਕੋਈ ਮੱਲ ਘੁਲਦਾ ਚੋਟੀ ਦਾ। ਅੱਜ ਚੋਟੀ ਦੇ ਪਹਿਲਵਾਨ ਘੁਲਦੇ ਆ ਕਿ ਐਸਾ ਕਰਨਾ ਕੋਈ ਜਲਵਾ ਛੇਤੀ, ਮੂਹਰੇ ਸ਼ਕਲਾਂ ਆਉਣਗੀਆਂ, ਐਵੇਂ ਪੈਰ ਘਸਾਈ ਜਾਂਦੇ ਆ, ਘਸ ਘਸ ਕੇ ਅਕਲਾਂ ਆਉਣਗੀਆਂ। ਕਦੋਂ ਕਿਸੇ ਨੂੰ ਉੱਠਣ ਦਿੱਤਾ ਆ ਚੰਦਰੇ ਹਾਲਾਤਾਂ ਨੇ, ਛੇਤੀ ਕਰ ਤੂੰ ਛੇਤੀ ਕਰ, ਹਾਲੇ ਤਾਂ ਸ਼ੁਰੂਆਤਾਂ ਨੇ। ਚੱਲਦੀ ਕੁਸ਼ਤੀ, ਔਰ ਗੁਰਜੀਤ ਮਗਰੋੜ ਸਿੱਖੀ ਸਰੂਪ ਦੇ ਵਿੱਚ ਹੈ ਔਰ ਨਾਲ ਦਿੱਲੀ ਵਾਲਾ ਪਹਿਲਵਾਨ ਆਸਿਫ ਖਾਨ ਭਾਰਤ ਕੇਸਰੀ। ਹਾਂਜੀ ਪੰਚ ਸਾਹਿਬ, ਛਿੰਦਾ ਜੀ, ਰੌਣਕਾਂ ਲੱਗੀਆਂ ਪਈਆਂ।
ਬੇਨਤੀ ਹੈ ਕਿ 2 ਨੰਬਰ ਦੀ ਕੁਸ਼ਤੀ ਵਾਲੇ ਇੱਕ ਪਹਿਲਵਾਨ ਪਹੁੰਚਿਆ ਹੋਇਆ, ਦੂਸਰਾ ਪਹੁੰਚ ਨਹੀਂ ਰਿਹਾ। ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਇਨਾਮ ਲੈਣ ਦੀ ਕਿਰਪਾਲਤਾ ਕਰਨ।
ਬੇਨਤੀ ਹੈ ਰਜਾਕ ਲੱਲੀਆਂ ਪਹਿਲਵਾਨ ਜੀ ਆ ਜੀ, ਪਰਮਿੰਦਰ ਪੱਟੀ ਆ ਗਿਆ। ਰਜਾਕ ਪਹਿਲਵਾਨ ਜੀ ਲੱਲੀਆਂ, ਆਪਣਾ ਸਨਮਾਨ ਪ੍ਰਾਪਤ ਕਰੀਏ ਜੀ ਆ ਕੇ, ਜਿੱਥੇ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਦੇ ਪੁੰਜ ਟਿੱਬੀ ਸਾਹਿਬ ਵਾਲਿਆਂ ਵੱਲੋਂ ਦੰਗਲ ਕਮੇਟੀ ਘਨੌਲੀ ਲਈ ਵੱਡੇ ਸਹਿਯੋਗ ਪਹੁੰਚਿਆ, ਵੱਡਾ ਆਸ਼ੀਰਵਾਦ ਹੈ, ਬਹੁਤ ਬਹੁਤ ਧੰਨਵਾਦ ਔਰ ਕੋਟੀ ਕੋਟੀ ਧੰਨਵਾਦ ਪੂਰੀ ਸੰਗਤ ਵੱਲੋਂ ਬਾਬਾ ਜੀ ਦਾ ਕਿ ਸਾਧੂ ਰਹਿੰਦੇ ਜੱਗ ਦੇ ਬੇਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਕਿ ਸਾਧੂ ਸੰਤ ਖੁਦਾ ਦੇ ਬੰਦੇ, ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਵਾਕ ਨਿਕਲ ਗਏ ਉਹ ਵਿੱਚ ਨਾ ਜਾਣੇ। ਉਹਦੇ ਬਾਬਾ ਹਰਦੀਪ ਸਿੰਘ ਜੀ ਬੈਠੇ ਆ, ਉਹਨਾਂ ਵੱਲੋਂ ਵੀ ਵੱਡਾ ਆਸ਼ੀਰਵਾਦ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਮਹਾਂਪੁਰਸ਼ਾਂ ਦਾ। ਵਾਹ ਜੀ ਵਾਹ। ਉੱਥੇ ਹੀ ਸੱਚਖੰਡ ਵਾਸੀ ਸੰਤ ਬਾਬਾ ਸੇਵਾ ਸਿੰਘ, ਸੰਤ ਬਾਬਾ ਭਾਗ ਸਿੰਘ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਜੀ ਪਹਿਲਵਾਨ, ਉਹਨਾਂ ਦੀ ਯਾਦ ਦੇ ਵਿੱਚ 25ਵਾਂ ਮਹਾਕੁੰਭ ਕਬੱਡੀ ਦਾ ਕਰਵਾਇਆ ਜਾ ਰਿਹਾ ਚੰਦਪੁਰ ਬੇਲਾ ਦੀ ਧਰਤੀ ਤੇ। ਉਹਨਾਂ ਮਹਾਂਪੁਰਸ਼ਾਂ ਦੀ ਯਾਦ ਨੂੰ ਸਮਰਪਿਤ ਵੱਡਾ ਖੇਡ ਮੇਲਾ ਕਰਾਇਆ ਜਾ ਰਿਹਾ, ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਉਹਨਾਂ ਦੀ ਬਰਸੀ ਤਰ੍ਹਾਂ ਮਨਾਇਆ ਜਾਂਦਾ ਹਰ ਸਾਲ ਜਿਹੜਾ 4 ਰੋਜ਼ਾ ਕਬੱਡੀ ਕੱਪ, ਲੱਖਾਂ ਦੇ ਕੈਸ਼ ਪ੍ਰਾਈਜ਼, ਇਹ ਮਤਲਬ 15-20 ਲੱਖ ਦੇ ਬਜਟ ਦਾ ਵੱਡਾ ਕਬੱਡੀ ਕੱਪ ਦਾ ਚੰਦਪੁਰ ਮੇਲਾ। ਇਹ ਬੱਲੇ ਬੱਲੇ ਬੱਲੇ, ਆ ਕੌਣ? ਗੁਰਜੀਤ ਹੈ ਮਗਰੋੜ ਵਾਲਾ। ਢੋਲੀ ਇੱਕ ਮਿੰਟ, ਢੋਲੀ ਇੱਕ ਮਿੰਟ। ਇਹ ਖੁਸ਼ੀਆਂ ਦਾ ਕੀਮਤੀ ਕਿਹੜਾ ਢੋਲ ਹੈ, ਬਾਕੀ ਸਾਰੇ ਸਾਜ਼ ਖੁਸ਼ੀ ਗਮੀ ਦੇ ਮੌਕੇ 'ਚ ਵੱਜਦੇ ਆ, ਪਰ ਢੋਲ ਸਿਰਫ ਖੁਸ਼ੀਆਂ 'ਚ ਵੱਜਦਾ ਹੈ। ਇਹ ਨਗਰ ਖੇਡ ਦੀ ਤੰਦਰੁਸਤੀ, ਮਾਲਪੁਰ ਦੀ ਤੰਦਰੁਸਤੀ ਲਈ ਦੰਗਲ ਕਰਾਏ ਜਾਂਦੇ ਆ। ਸੰਗਤ ਨੂੰ ਬੇਨਤੀ ਹੈ, ਇੱਕ ਵਾਰ ਲਾਸਟ ਕੁਸ਼ਤੀ, ਇੱਕ ਵਾਰ ਜ਼ੋਰਦਾਰ ਗਹਿ ਗੱਡਵੀਂ ਤਾੜੀ ਮਾਰ ਦਿਓ ਪਹਿਲਵਾਨਾਂ ਦੇ ਵਾਸਤੇ। ਇਹ ਚੋਟੀ ਦੇ ਪਹਿਲਵਾਨ ਘੁਲਦੇ ਆ। ਵਾਹ ਜੀ ਵਾਹ, 71,000, 71,000। ਇਹ ਗੱਭਰੂ ਉਹ ਘੁਲਦਾ ਕਿ ਸਾਡੇ ਚੌਕੀ ਇੰਚਾਰਜ ਰਹੇ ਆ ਕਾਫੀ ਸਮਾਂ ਇੱਥੇ, ਸਰਬਜੀਤ ਸਿੰਘ ਜੀ ਘਰੋਲੀ। ਉਹਨਾਂ ਪਿੰਡ ਹੈ ਕੁੱਲਗਰਾਂ, ਉਹਨਾਂ ਦੇ ਪਿੰਡ ਤੋਂ 23 ਦੇ ਵਿੱਚ ਸਿਰਫ ਅੱਧੇ ਪੌਣੇ ਘੰਟੇ ਦੇ ਵਿੱਚ ਬੁਲਟ ਜਿੱਤਿਆ ਤੇ ਸਪਲੈਂਡਰ ਜਿੱਤਿਆ। ਇਹ ਹੈ ਗੁਰਜੀਤ ਮਗਰੋੜ। 2023 ਤੋਂ ਕਹਿੰਦੇ ਛੈਬੜਾਂ ਲੱਗੀਆਂ ਪਈਆਂ ਨੋਟਾਂ ਦੀਆਂ, ਇਹ ਘਰ ਭਰ ਦਿੱਤੇ ਨੌਜਵਾਨ ਨੇ। ਔਰ ਨਾਲ ਭਾਰਤ ਕੇਸਰੀ ਮੱਲ ਆਸਿਫ ਖਾਨ ਦਿੱਲੀ। ਔਰ ਹੱਥ ਜੋੜ ਕੇ ਬੇਨਤੀ, ਕਿਸੇ ਪਹਿਲਵਾਨ ਨੇ ਵੀ ਕਿਸੇ ਨੂੰ ਤੰਗ ਨਹੀਂ ਇਹ ਕਰਨਾ। ਜਿਨ੍ਹਾਂ ਦੀਆਂ ਪਰਚੀਆਂ ਬਣਾਈਆਂ ਸਾਡੇ ਵਿਨੋਦ ਕੁਮਾਰ ਜੀ ਹੋਰੀਂ, ਬੇਲੇ ਭਰਾ ਹੋਰੀਂ, ਉਹਨਾਂ ਦਾ ਸਾਰਿਆਂ ਦਾ ਹਿਸਾਬ ਕਿਤਾਬ ਕਰ ਦਿੱਤਾ ਗਿਆ ਹੈ। ਔਰ ਕੈਸ਼ ਕਮੇਟੀ ਨੂੰ ਬੇਨਤੀ ਹੈ, ਹੁਣ ਸਿਰਫ ਤੁਸੀਂ ਮੈਨੂੰ ਪੈਸੇ ਦੇਣੇ ਜਾਂ ਵੱਡੀ ਝੰਡੀ ਵਾਲਿਆਂ ਨੂੰ, ਬਾਕੀ ਆਪਾਂ ਬੈਂਕ ਬੰਦ ਕਰਕੇ ਬੈਠ ਜਾਈਏ। ਠੀਕ ਹੈ ਚੌਕੀਦਾਰ ਸਾਹਿਬ? ਹਾਂ, ਇਹ ਪਟਕੇ ਦੀ ਕੁਸ਼ਤੀ ਚੱਲਦੀ ਹੈ। ਏ ਬੱਲੇ ਬੱਲੇ, ਓ ਬੱਲੇ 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 ਬੱਲੇ, ਭਾਈ ਤਾੜੀ ਮਾਰ ਦੇ ਜ਼ੋਰਦਾਰ। ਇਹ ਸਾਡਾ ਹੱਕ ਇੱਥੇ ਰੱਖ। ਇਹ ਮਿਹਨਤਾਂ ਦੇ ਨਾਲ ਜਿਹੜੇ ਰੱਖਦੇ ਨੇ ਯਾਰੀਆਂ, ਦੂਰੋਂ ਦਿਸ ਪੈਂਦੀਆਂ ਨੇ ਬਾਡੀਆਂ ਸ਼ਿੰਗਾਰੀਆਂ। ਕੱਲਾ ਕੱਲਾ ਮਸਲ ਗਵਾਹੀ ਇਹੀ ਭਰਦਾ ਕਿ ਮਿਹਨਤਾਂ ਵੀ ਗੱਭਰੂ ਜੀ ਤੋੜ ਕਰਦਾ, ਜੀ ਤੋੜ ਮਿਹਨਤਾਂ ਕਰਦੇ ਆ ਪਹਿਲਵਾਨ, ਕਿ ਜਦੋਂ ਕੱਟਦਾ ਲੋਹਾ ਲੋਹੇ ਨੂੰ, ਫਿਰ ਭਾਂਬੜ ਮਚੇ ਚਿੰਗਾਰਿਆਂ ਦਾ। ਇਹ ਦਿੱਲੀ ਵਾਲਾ ਹੈ, ਇਹ ਬੱਲੇ ਤਿਆਰੀ ਦੇ ਵਿੱਚ ਹੈ। ਭਾਈ ਤਾੜੀ ਮਾਰੋ ਦਿੱਲੀ ਵਾਲੇ ਦੇ ਨਾਂ ਤੇ। ਇਹ ਨਾ ਹੋਵੇ ਕਿ ਪੰਜਾਬ ਦੇ ਲਈ ਤਾੜੀ ਵੱਜੀ ਹੈ, ਦਿੱਲੀ ਵਾਲੇ ਦੇ ਨਹੀਂ ਵੱਜੀ। ਕਿ ਤੈਨੂੰ ਕੌਣ ਬਚਾਉਂਦਾ ਦਿੱਲੀਏ, ਜੇ ਸਰਦਾਰ ਨਾ ਹੁੰਦੇ। ਬਾਈ ਇੱਕ ਵਾਰ ਸਰਦਾਰੀ ਦੇ ਨਾਂ ਤੇ ਤਾੜੀ ਮਾਰ ਦਿਓ, ਸਰਦਾਰੀ ਦੇ ਨਾਂ ਤੇ ਪੰਜਾਬ ਦੀ, ਕਿ ਰੰਗ ਬਰੰਗੀਆਂ ਪੱਗਾਂ ਸਰਦਾਰੀ ਕੋਲ ਪੰਜਾਬੀਆਂ ਦੇ। ਕਿ ਤੈਨੂੰ ਕੌਣ ਬਚਾਉਂਦਾ ਦਿੱਲੀਏ, ਜੇ ਸਰਦਾਰ ਨਾ ਹੁੰਦੇ, ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ। ਜੇ ਮੱਸੇ ਰੰਘੜ ਵਰਗਿਆਂ ਤੇ ਸਿੰਘਾਂ ਸਰਦਾਰਾਂ ਨੇ ਕਿਤੇ ਵਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ, ਜੇ ਸਰਦਾਰ ਨਾ ਹੁੰਦੇ। ਏ ਬੱਲੇ ਬੱਲੇ, ਆਹ ਕਹਿੰਦਾ ਦਿੱਲੀ ਵਾਲਾ ਕਹਿੰਦਾ ਕਿਸੇ ਨਾਲੋਂ ਘੱਟ ਹੈ। ਪ੍ਰਧਾਨ ਸਾਹਿਬ, ਬੈਠ ਕੇ ਦੇਖਣਾ ਪੈਣਾ ਮੇਲਾ ਆਪਣੇ ਵਾਲਾ ਵੀ। ਹਾਂਜੀ, ਵੱਡੇ ਬਜ਼ੁਰਗ ਦੀ ਕੁਸ਼ਤੀ ਚੱਲਦੀ ਹੈ। ਜੀ ਸਟਾਰ ਲਾਈਵ ਟੀਮ ਇੱਕ ਇੱਕ ਜਿਹੜਾ ਪਲ ਕੈਦ ਕਰ ਰਹੀ ਹੈ ਕੁਸ਼ਤੀ ਦੀ ਚੱਲਦੀ ਦਾ। ਆਏ ਹਾਏ, ਆਸਿਫ ਖਾਨ ਭਾਰਤ ਕੇਸਰੀ ਦਾ ਖਿਤਾਬ ਮਿਲਿਆ ਹੋਇਆ ਹੈ।
ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਚੱਲਦਾ ਮੁਕਾਬਲਾ ਕਿ ਮੰਜ਼ਿਲ ਨੂੰ ਪਾਉਣ ਲਈ ਜੋ ਰਾਤ ਰਾਤ ਜਾਗਦੇ ਔਰ ਟਾਰਗੇਟ ਰੱਖਦੇ ਨੇ ਵਿੱਚੋਂ ਦਿਮਾਗ ਦੇ। ਉਸਤਾਦ ਤੇ ਲੰਗੋਟਾ ਜੀ ਨੇ ਦਿਲੋਂ ਧਿਆਇਆ। ਆਹ ਤਾੜੀ ਮਾਰ ਦਿਓ। ਆਹ ਕੌਣ? ਗੁਰਜੀਤ ਪਹਿਲਵਾਨ ਅੱਜ ਦਾ ਫਿਰ ਚੈਂਪੀਅਨ ਬਣਿਆ ਹੈ। ਢੋਲੀ ਢੋਲੀ ਇੱਕ ਮਿੰਟ, ਅੱਜ ਦੋ ਝੰਡੀਆਂ ਜਿੱਤੀਆਂ, ਪਹਿਲੇ ਵੀ ਪੁੰਨਾ ਕੋਲ ਕੁਸ਼ਤੀ ਕਰਕੇ ਆਇਆ। ਖੇਪੜ ਸਾਹਿਬ, ਬਾਬਾ ਵਿਸ਼ਵਕਰਮਾ ਜੀ ਦੇ ਨਾਂ ਤੇ ਗੁਰਜੀਤ ਮਗਰੋੜ ਜੀ, ਇਹ ਤਾਂ ਸਾਡੇ ਖੇਪੜ ਸਾਹਿਬ ਕਹਿੰਦੇ ਆ 500 ਰੁਪਇਆ ਤੇਰੇ ਲਈ ਮੇਰੇ ਕੋਲ ਪਹੁੰਚਾਤਾ ਹੈ। ਅਗਲੇ ਸਾਲ ਖੇਪੜ ਸਾਹਿਬ ਆਊਗਾ।